ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਉੱਤੇ ਜਾਂ ਆਪ ਜੀ ਦੇ ਪਰਿਵਾਰ ਤੇ ਹਮੇਸ਼ਾ ਲਈ ਬਣਿਆ ਰਹੇ। ਸਾਧ ਸੰਗਤ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ Gurkirpa ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ, ਤਾਂ ਜੋ ਹੋਰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਆਓ ਜੀ, ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਚਾਂਦੀ ਦਾ ਕੜਾ ਪਾਉਣ ਦੇ ਫਾਇਦੇ। ਸੰਤ ਕਿਉਂ ਕਹਿੰਦੇ ਸੀ ਪਾਉਣ ਨੂੰ? ਬੱਚਿਆਂ ਨੂੰ ਪਵਾ ਦਿਓ ਇਹ ਕੜੇ, ਫਿਰ ਦੇਖਣਾ ਸਾਰੇ ਘਰ ਦੇ ਭਾਗ ਖੁੱਲ੍ਹਦੇ। ਸਾਧ ਸੰਗਤ ਜੀ, ਚਾਂਦੀ ਦਾ ਕੜਾ ਪਾਉਣ ਦੇ ਜਿਹੜੇ ਸ਼ੌਕੀਨ ਨੇ, ਸੋ ਇਹ ਬੇਨਤੀਆਂ ਨੂੰ ਜ਼ਰੂਰ ਧਿਆਨ ਨਾਲ ਸੁਣਿਓ। ਜਿਨ੍ਹਾਂ ਨੇ ਨਹੀਂ ਪਹਿਨਿਆ, ਕਿ ਉਹਨਾਂ ਨੂੰ ਚਾਂਦੀ ਦਾ ਕੜਾ ਜਿਹੜਾ ਹੈ ਨਹੀਂ ਪਹਿਨਣਾ ਚਾਹੀਦਾ ਜਾਂ ਪਹਿਨਣਾ ਚਾਹੀਦਾ ਹੈ, ਕਰਵਾ ਲੈਣਾ ਚਾਹੀਦਾ? ਸੋ ਸਾਧ ਸੰਗਤ ਜੀ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਜੀ। ਚਾਂਦੀ ਜਿਹੜੀ ਹੈ ਉਹ ਸਾਡੇ ਬਜ਼ੁਰਗ ਦੱਸਦੇ ਨੇ, ਕਹਿੰਦੇ ਵੀ ਪੁਰਾਣੇ ਬਜ਼ੁਰਗ ਆਖਦੇ ਆ ਭਾਈ, ਕਹਿੰਦੇ ਚਾਂਦੀ ਨਾ ਜਿਹੜੀ ਠੰਡੀ ਹੁੰਦੀ ਹੈ, ਜਾਂ ਇਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਜਾਂ ਫਿਰ ਇੰਝ ਕਹਿ ਲਓ ਵੀ ਜਿਹੜਾ ਡਿਪਰੈਸ਼ਨ ਦਾ ਮਰੀਜ਼ ਹੈ, ਜਾਂ ਫਿਰ ਜਿਹਨੂੰ ਬਹੁਤ ਜ਼ਿਆਦਾ ਜਿਹੜੀ ਹੈ ਉਹ ਤਪਸ ਮਹਿਸੂਸ ਹੁੰਦੀ ਹੈ, ਜਾਂ ਫਿਰ ਜਿਹਨੂੰ ਬਹੁਤ ਜ਼ਿਆਦਾ ਆਪਣੇ ਆਪ 'ਤੇ ਖਿਝ ਮੱਚਦੀ ਹੈ, ਜਾਂ ਫਿਰ ਇੰਝ ਕਹਿੰਦੇ ਉਹ ਚਾਂਦੀ ਦਾ ਕੜਾ ਪਾਵੇ। ਅਤੇ ਜਿਹੜਾ ਚਾਂਦੀ ਦਾ ਕੜਾ ਪਾਉਂਦਾ, ਚਾਂਦੀ ਨੂੰ ਠੰਡਾ ਮੰਨਿਆ ਜਾਂਦਾ ਹੈ। ਕਹਿੰਦੇ ਜਿਹੜਾ ਚਾਂਦੀ ਦਾ ਲੋਕਟ ਪਾਉਂਦਾ ਜਾਂ ਫਿਰ ਚਾਂਦੀ ਦਾ ਜਿਵੇਂ ਬ੍ਰੈਸਲੇਟ ਜਾਂ ਕੜਾ, ਵੈਸੇ ਕੜਾ ਠੀਕ ਹੈ। ਕਹਿੰਦੇ ਜੀ ਜਿਹੜਾ ਕੜਾ ਪਾਉਂਦਾ ਤਾਂ ਉਹ ਬੰਦੇ ਦਾ ਜਿਹੜਾ ਮਾਈਂਡ ਹੈ ਉਹ ਸ਼ਾਂਤ ਰਹਿੰਦਾ, ਸ਼ਾਰਪ ਵੀ ਰਹਿੰਦਾ ਹੈ। ਹੁਣ ਇੱਥੇ ਗੱਲਾਂ ਦੋ ਨੇ। ਸੋ ਆਖਰ ਚਾਂਦੀ ਦਾ ਕੜਾ ਪਾਉਣ ਦੇ ਜਿਹੜੇ ਫਾਇਦੇ ਨੇ, ਪਰ ਅਸਲ ਦੇ ਵਿੱਚ ਜੋ ਗੁਰਮਤਿ ਮਰਿਆਦਾ ਦੀ ਗੱਲ ਕਰੀਏ, ਗੁਰਮਰਿਆਦਾ ਜਿਹੜੀ ਹੈ ਉਹ ਚਾਂਦੀ ਦਾ ਕੜਾ ਪ੍ਰਵਾਨ ਨਹੀਂ ਕਰਦੀ।
ਸਾਧ ਸੰਗਤ ਜੀ, ਚਾਂਦੀ ਦਾ ਕੜਾ ਪ੍ਰਵਾਨ ਇਸ ਕਰਕੇ ਨਹੀਂ ਕਿਉਂਕਿ ਸਤਿਗੁਰਾਂ ਨੇ ਸਾਨੂੰ ਸਰਬ ਲੋਹ ਦਾ ਕੜਾ ਕਿਹਾ। ਹੁਣ ਦੇਖੋ, ਚਾਂਦੀ ਤੋਂ ਉੱਤੇ ਸਰਬ ਲੋਹ ਹੈ, ਜਿਹਨੇ ਸਾਡੇ ਸਰੀਰ ਦੇ ਵਿੱਚ ਜਿਵੇਂ ਹੁਣ ਮੰਨ ਲਓ ਤੱਤ ਨੇ ਉਹ ਡਾਊਨ ਹੋ ਜਾਂਦੇ ਨੇ। ਵਿਟਾਮਿਨ, ਜਿਵੇਂ ਆਪਾਂ ਸਿੱਧੇ ਸ਼ਬਦਾਂ 'ਚ ਕਹਿ ਲਈਏ, ਜਿਹੜੇ ਵਿਟਾਮਿਨ ਨੇ ਸਾਡੀ ਬਾਡੀ ਦੇ ਵਿੱਚ ਉਹ ਘੱਟ ਜਾਂਦੇ ਨੇ। ਤਾਂ ਸਰਬ ਲੋਹ ਜਦੋਂ ਸਾਡੀ ਬਾਡੀ ਦੇ ਨਾਲ ਘਿਸਦਾ ਹੈ ਤਾਂ ਉਹ ਪੂਰੇ ਹੋ ਜਾਂਦੇ ਨੇ। ਜੇਕਰ ਅਸੀਂ ਸਰਬ ਲੋਹ ਦੇ ਬਾਟਿਆਂ ਦੇ ਵਿੱਚ, ਬਰਤਨਾਂ ਦੇ ਵਿੱਚ ਖਾਂਦੇ ਹਾਂ ਕੋਈ ਵੀ ਖਾਣਾ ਭੋਜਨ, ਤਾਂ ਸਾਧ ਸੰਗਤ ਜੀ ਜਿਹੜੇ ਅੰਦਰੋਂ ਸਾਡੇ ਵਿਟਾਮਿਨ ਜਾਂ ਤੱਤ ਉਹ ਪੂਰੇ ਹੋ ਜਾਂਦੇ ਨੇ। ਸੋ ਇਸ ਕਰਕੇ ਵੀ ਸਾਨੂੰ ਸਰਬ ਲੋਹ ਦੀ ਵਰਤੋਂ ਕਰਨੀ ਚਾਹੀਦੀ ਹੈ। ਜਾਂ ਫਿਰ ਜਿਹੜੇ ਹੁਣ ਆਮ ਵੀਰ ਭੈਣ ਨੇ, ਚਲੋ ਜਿਨ੍ਹਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ, ਭਾਈ ਉਹ ਚਾਂਦੀ ਦਾ ਕੜਾ ਪਹਿਨ ਲਓ, ਜਾਂ ਫਿਰ ਇੱਦਾਂ ਕਰੋ ਭਾਈ, ਇੱਕ ਪਾਸੇ ਫਿਰ ਚਾਂਦੀ ਦਾ ਕੜਾ ਪਹਿਨ ਲਓ ਅਤੇ ਇੱਕ ਪਾਸੇ ਸਰਬ ਲੋਹ ਦਾ ਕੜਾ ਪਹਿਨ ਲਓ। ਸੋ ਇਹੀ ਹੱਲ ਹੋ ਸਕਦਾ। ਸੋ ਸਾਧ ਸੰਗਤ ਜੀ, ਇਸ ਕਰਕੇ ਮੈਂ ਬੇਨਤੀਆਂ ਕਰਦੀ ਹੁੰਦੀ ਵੀ ਕੜਾ ਜਿਹੜਾ ਹੈ ਉਹ ਸਾਡਾ ਜਿਹੜਾ ਇਕੱਲਾ ਇਕੱਲਾ ਸ਼ਿੰਗਾਰ ਨਾ ਹੋਵੇ, ਇਕੱਲਾ ਵਿਖਾਵਾ ਹੀ ਨਾ ਹੋਵੇ ਵੀ ਹਾਂਜੀ ਇੱਕ ਛੋਟਾ ਜਿਹਾ ਕੜਾ ਪਾਇਆ ਹੋਇਆ। ਕੜਾ ਹੋਵੇ ਵਧੀਆ ਮੋਟਾ ਡਾਢਾ ਕੜਾ ਹੋਵੇ ਅਤੇ ਸਾਧ ਸੰਗਤ ਜੀ ਇਹੋ ਜਿਹਾ ਕੜਾ ਹੋਵੇ ਅਤੇ ਭਾਵ ਜਿਹਨੂੰ ਵੇਖ ਕੇ ਬੰਦਾ ਡਰੇ। ਕੜਾ ਇੱਕ ਸਾਡਾ ਸ਼ਸਤਰ ਵੀ ਹੈ, ਇਹ ਗੱਲ ਯਾਦ ਰੱਖਿਓ। ਐਵੇਂ ਨਹੀਂ ਵੀ ਵਿਖਾਵੇ ਲਈ ਪਾਉਣਾ ਜਾਂ ਸ਼ੌਂਕ ਲਈ ਪਾਉਣ ਨਹੀਂ, ਕੜਾ ਸਾਡਾ ਇੱਕ ਗਹਿਣਾ ਵੀ ਹੈ। ਉਹ ਇਸ ਕਰਕੇ ਵੀ ਮੰਨ ਲਿਓ, ਜੇ ਹੁਣ ਕੋਈ ਆਫਤ ਆਉਂਦੀ ਹੈ ਜਾਂ ਮੰਨ ਲਓ ਅਸੀਂ ਕਿਸੇ ਦੀ ਰੱਖਿਆ ਕਰਨੀ ਹੈ ਜਾਂ ਆਪਣੀ ਰੱਖਿਆ ਕਰਨੀ ਹੈ ਮੰਨ ਲਓ, ਤਾਂ ਕੜੇ ਤੋਂ ਅਸੀਂ ਸ਼ਸਤਰ ਦਾ ਕੰਮ ਵੀ ਲੈ ਸਕਦੇ ਹਾਂ। ਸਾਧ ਸੰਗਤ ਜੀ, ਇਹ ਨਹੀਂ ਹੈਗਾ ਵੀ ਉਹ ਇਕੱਲਾ ਵਿਖਾਵਾ ਹੈ, ਵਿਖਾਵਾ ਨਹੀਂ ਸਾਧ ਸੰਗਤ ਜੀ, ਕੜਾ ਵਿਖਾਵੇ ਲਈ ਨਹੀਂ, ਕੜਾ ਜਾਂ ਕੋਈ ਇਕੱਲੇ ਸ਼ੌਂਕ ਲਈ ਨਹੀਂ, ਕੜੇ ਦੇ ਬਹੁਤ ਫਾਇਦੇ ਵੀ ਨੇ। ਅਤੇ ਸਾਧ ਸੰਗਤ ਜੀ, ਕੜਾ ਇੱਕ ਸਾਡਾ ਹਥਿਆਰ ਵੀ ਹੈ। ਸੋ ਇਸ ਕਰਕੇ ਬੇਨਤੀਆਂ ਕਰਦੀ ਹੁੰਦੀ ਸਾਧ ਸੰਗਤ ਜੀ, ਸਰਬ ਲੋਹ ਦੇ ਕੜੇ ਪਹਿਨੋ, ਸਟੀਲ ਦੇ ਕੜੇ ਪਹਿਨੋ। ਸੋ ਅੱਜ ਨੌਜਵਾਨ ਜਿਹੜੇ ਨੇ ਵਿਖਾਵੇ ਲਈ ਕੜੇ ਪਹਿਨ ਰਹੇ ਨੇ, ਪਰ ਯਾਦ ਰੱਖਿਓ ਸਾਧ ਸੰਗਤ ਜੀ, ਕੜੇ ਦਾ ਪਹਿਨਿਆ ਜਾਣਾ ਹੱਥ ਦੇ ਵਿੱਚ ਬੜਾ ਜ਼ਰੂਰੀ ਹੈ।
ਕੜੇ ਦਾ ਹੱਥ ਵਿੱਚ ਹੋਵੇ ਤੇ ਸਾਧ ਸੰਗਤ ਜੀ, ਸਾਡੇ ਹੱਥ ਦੀਆਂ ਜਿਹੜੀਆਂ ਨਾੜੀਆਂ ਨੇ ਉਹ ਵੀ ਬਿਲਕੁਲ ਠੀਕ ਚੱਲਦੀਆਂ ਨੇ। ਜਿਵੇਂ ਹੁਣ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਨਾ ਗੁੱਟ ਤੇ ਇੱਕ ਧਾਗਾ ਬੰਨ੍ਹ ਕੇ ਰੱਖਦੇ ਸੀ। ਧਾਗੇ ਦਾ ਮਤਲਬ ਕੀ ਸੀ? ਵੇਖਣ ਨੂੰ ਆਮ ਧਾਗਾ ਸੀ, ਪਰ ਉਹਦੇ ਨਾਲ ਬੀ ਪੀ ਜਿਹੜਾ ਸੀ ਨਾ ਅਪ ਡਾਊਨ ਨਹੀਂ ਸੀ ਹੁੰਦਾ। ਭਾਵ ਕਿ ਜਿਵੇਂ ਕਿਸੇ ਦਾ ਬੀ ਪੀ ਜਿਹੜਾ ਡਾਊਨ ਹੋ ਜਾਂਦਾ ਸੀ ਜਾਂ ਵੱਧ ਜਾਂਦਾ ਸੀ, ਉਹ ਨਹੀਂ ਸੀ ਹੁੰਦਾ। ਉਹ ਨਾੜਾਂ ਨਾ ਉਹਦੇ ਹਿਸਾਬ ਨਾਲ ਉਹਨੂੰ ਚੀਜ਼ ਨੂੰ ਕੰਟਰੋਲ ਰੱਖਦੀਆਂ ਸੀ। ਬਲੱਡ ਸਰਕੂਲੇਟ ਜਿਹੜਾ ਵਧੀਆ ਚੱਲਦਾ ਰਹਿੰਦਾ ਸੀ। ਉਹਦੇ ਕੁਝ ਕਾਰਨ ਸੀ ਹਰ ਇੱਕ ਚੀਜ਼ ਦੇ, ਪਰ ਅੱਜ ਉਹ ਚੀਜ਼ਾਂ ਅਸੀਂ ਫੈਸ਼ਨ ਦੇ ਵਿੱਚ ਲੈ ਲਈਆਂ ਜਾਂ ਉਹਨੂੰ ਵਾਧੂ ਸਮਝ ਕੇ ਛੱਡ ਦਿੱਤਾ। ਬਸ ਇੱਥੇ ਹੀ ਅਸੀਂ ਮਾਰ ਜਿਹੀ ਖਾ ਗਏ ਹਾਂ। ਸੋ ਸਾਧ ਸੰਗਤ ਜੀ, ਜੇ ਮੇਰੀ ਵੀਡੀਓ ਅੱਜ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ ਜੀ ਤੇ ਮੇਰੀ Gurkirpa channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।